ਅੱਜ ਦਾ ਪਰਵਾਹ ਉਹ ਯਾਰ ਧੱਕਾਗਾਹ ਇਧਰ ਹੋ ਗਿਆ ਇੱਕ ਮਿੰਟ ਅੱਜ ਦਾ ਪਰਵਾਹ ਇਕੱਠ ਕਿਸ ਤਰ੍ਹਾਂ ਦੇਖਦੇ ਹੋ ਕਿ ਬਾਈ ਇਲੈਕਸ਼ਨ ਦਾ ਗੁੱਸਾ ਕਿਨੇ ਆਪਾਂ ਬਾਜ ਆ ਚੁੱਕਾ ਹੈ ਇਹ ਕਹਿੰਦਾ ਜੋ ਮਾਹੌਲ ਜੋ ਮਾਹੌਲ ਮਾਝੇ ਦਾਣਾ ਇਹ ਤੋਂ ਪਤਾ ਲੱਗਦਾ ਕਿ ਆਉਣ ਵਾਲਾ ਸਮਾਂ ਕਾਂਗਰਸ ਦਾ ਹੈ ਭਾਵੇਂ ਕੋਈ ਬਾਈ ਇਲੈਕਸ਼ਨ ਹੋਵੇ ਭਾਵੇਂ ਕੋਈ ਚਰਨ ਇਲੈਕਸ਼ਨ ਹੋਵੇ ਕਾਂਗਰਸ ਸਰਕਾਰ ਬਣਾਏ ਸਵਿਧਾਨ ਬਚਾਓ ਰੈਲੀ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਸਵਿਧਾਨ ਬਚਾਓ ਰੈਲੀ ਦੇ ਵਿੱਚ ਲੋਕਾਂ ਦਾ ਉਤਸ਼ਾਹ ਠਾਠਾ ਮਾਰ ਰਿਹਾ ਸੀ ਇਹ ਇਤਿਸ਼ਾਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਸਾਬ ਆਪਣੇ ਵੋਟਰਾਂ, ਸਪੋਰਟਰਾਂ ਦਾ ਸਮਰਥਕਾਂ ਦਾ ਕਿਵੇਂ ਧੰਨਵਾਦ ਕਰਨਾ। ਮੈਂ ਤਾਂ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦਾ। ਮੈਂ ਤਾਂ 24 ਘੰਟੇ ਇਨਾਂ ਦੀ ਸੇਵਾ 'ਚ ਹਾਜ਼ਰ ਰਹਿਣਾ। ਇਹਨਾਂ ਦੇਣ ਹੀ ਨਹੀਂ ਦੇ ਸਕਦਾ। ਜਾਨ ਸਰ ਜਾਨ ਗਿਆ ਸਰ ਇਹ ਮੀਡੀਆ ਜੋ ਮੌਕਾ ਸਾਰੇ ਕੰਮਾਂ ਨੂੰ ਤਮਾਮ ਸਰ ਜਾਵਾਂਗੇ। ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਜਾਵਾਂਗੇ। ਇਹਨੂੰ ਮੌਕਾ ਦਿੱਤਾ 5 ਸਾਲ ਪਾਛੇ ਵੋਟਾਂ ਪਾਈਆਂ। 3.5 ਸਾਲ ਬਾਅਦ ਛੱਡ ਗਈ ਹੈ। ਕਦੀ ਇਹਨੇ ਇੱਕ ਵਾਰ ਵੀ ਐਮਐਸਪੀ ਦੀ ਗੱਲ ਨਹੀਂ ਕੀਤੀ। ਕਹਿੰਦੀ ਸੀ ਮੈਂ ਗੰਡਿਆਂ ਦਾ, ਮੈਂ ਟਮਾਟਰਾਂ ਦਾ ਮੈਂ ਪਿਆਜ਼ ਦਾ ਮੈਂ ਕਣਕ ਦਾ ਮੈਂ ਕਪਾ ਦਾ ਮੈਂ ਗੰਨੇ ਦਾ ਐਮ ਐਸ ਪੀ ਦਵਾਵਾਂਗੇ ਬਿਨਾ ਐਮ ਐਸ ਪੀ ਤੋਂ ਚਲੀ ਗਈ ਇਹ ਪਾਰਟੀਆਂ ਪਾਰਟੀ ਜਿਵੇਂ ਰੇਤ ਦੀ ਇੱਕ ਦੀਵਾਰ ਹੁੰਦੀ ਹੈ ਪੈਕ ਆਫ ਕਾਰਡਸ ਇਹਨੂੰ ਕਿਹਾ ਜਾਂਦਾ ਤਾਸ਼ ਦੇ ਪੱਤਿਆਂ ਵਰਗਾ ਹੀ ਡਿੱਗ ਰਹੇ ਨੇ ਇਹ ਪਾਰਟੀ ਜਿਹੜੀ ਹੈ ਇਹਨਾਂ ਸਾਰਿਆਂ ਤੇ ਅਲੀਗੇਸ਼ਨ ਲਾਣਾ ਕਿਸੇ ਨੂੰ ਕਿਹਾ ਸਾਨੂੰ ਬਾਅਦ ਪਤਾ ਲੱਗਿਆ ਕਿ ਰੱਫਟ ਬੜਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਇਹ ਤੇ ਕੱਢਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਇਹ ਤੇ ਸ਼ਰਾਬ ਘਡਾਉਂਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਨਾ ਪੰਜ ਕਿੱਲਾਂ ਚ ਗੋਠੀ ਬਣਾ ਲਈ ਐ ਸਾਨੂੰ ਬਾਅਦ ਚ ਪਤਾ ਲੱਗਾ ਪੁਲਿਸ ਵਾਲਿਆਂ ਕੋ ਪੈਸੇ ਲੈਂਦਾ ਸੀ ਸਾਨੂੰ ਬਾਅਦ ਚ ਪਤਾ ਲੱਗਾ ਤਹਿਸੀਲਦਾਰਾਂ ਕੋ ਲੈਂਦਾ ਸੀ ਤੇ ਪੰਜਾਬ ਨੂੰ ਇਹ ਕਹਿਣਗੇ ਕਿ ਸਾਨੂੰ ਪਹਿਲੀ ਵਾਰ ਦੀ ਤੇ ਮਾਫੀ ਦੋ ਅਸੀਂ ਇਸ ਕਿਸਮ ਦੇ ਬੰਦੇ ਲੈ ਆਂਦੇ ਕਿਉਂਕਿ ਸਾਨੂੰ ਬੈਕਗ੍ਰਾਉਂਡ ਨਹੀਂ ਸੀ ਪਤਾ ਹੁਣ ਸਾਨੂੰ ਬੈਕਗ੍ਰਾਉਂਡ ਪਤਾ ਲੱਗੀ ਇੱਕ ਮੌਕਾ ਸਾਨੂੰ ਹੋਰ ਦੋ ਤਾਂ ਮੈਂ ਇਹਨਾਂ ਕਹਿਣਾ ਕਾਲੇ ਕੱਚਿਆਂ ਵਾਲੇ ਆ ਗਏ ਤੇ ਪਿੰਡ ਦੇ ਬਾਹਰ ਪੰਜਾਬ ਦੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹਨਾ ਕੋਠਿਆਂ ਦੇ ਡੰਗ ਲੈ ਕੇ ਚੜਜੋ ਇਹ ਕਾਲਿਆਂ ਕਛਿਆਂ ਵਾਲਿਆਂ ਨੇ ਜਿਹੜੇ ਬਾਹਰ ਪਏ ਕੱਪੜੇ ਤੁਹਾਡੇ ਇਹ ਵੀ ਲੈ ਜਾਣੇ ਖੋ ਇਹਨਾਂ ਕੋ ਬਚੋ ਬਾਕੀ ਟਾਈਮ ਆ ਲੈਣ ਦੋ ਬੰਦੇ ਅਸੀਂ ਬਣਾਵਾਂਗੇ ਨਾ ਮੈਨੂੰ ਕਿਹਾ ਸੀ ਕਿ ਤੁਸੀਂ ਅੱਜ ਤੋਂ 12 ਸਾਲ ਪਹਿਲੇ ਤਰਨਤਨ ਕਿਹਾ ਸੀ ਰਸੇ ਪਾਣੇ ਨੇ ਕੁਝ ਖਾਲੀ ਲੀਡ ਰੱਦ ਮੈਂ ਅਸੈਂਬਲੀ 'ਚ ਵੀ ਤੁਸੀਂ ਸੁਣਿਓ ਮੇਰੇ ਫੇਸਬੁਕ ਤੋਂ ਮੈਂ ਔਰ ਪਾਲ ਨੂੰ ਕਿਹਾ ਸੀ ਰਸੇ ਪਹਿਣਗੇ ਜਦੋਂ ਮੌਕਾ ਆਇਆ 16 ਦੇ ਵਿੱਚ ਮੈਨੂੰ ਲਾ ਕੇ ਤੁਸੀਂ ਕੈਪਟਨ ਨੂੰ ਬਣਾ ਦਿੱਤਾ ਤਾਂ ਰਸੇਪਾਨ ਦਾ ਟਾਈਮ ਤੇ ਉਹਦੇ ਕੋਲ ਸੀ ਮੈਨੂੰ ਜੇ ਮੌਕਾ ਦਵੋਗੇ ਰੱਸਾ ਪਾਏਗਾ ਚਿਹਰੇ ਤੇ ਧੌਣਾ ਹੀ ਬਦਲ ਦੇਣੀ ਹੈ ਤਾਂ ਇਸ ਗੱਲ ਕਰਨ ਆ ਲੈਣ ਤੋਂ ਮੌਕਾ ਮੈਂ ਅਪੀਲ ਵਿਸ਼ੇਸ਼ ਮਾਝੇ ਦੇ ਲੋਕਾਂ ਨੂੰ ਤੇ ਤਰਨਤਾਰ ਵਾਸੀਆਂ ਨੂੰ ਕਰਾਂਗਾ ਟਾਈਮ ਆ ਚੁੱਕਿਆ ਹੈ ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਪਜਾਣ ਦਾ ਤੇ ਦਫਨਾਣ ਦਾ ਇਹਨਾਂ ਨੂੰ ਇਹਨਾਂ ਦਾ ਨਿਵੇੜੀ ਕੰਮ ਇਹ ਪੰਜਾਬ ਨੂੰ ਜੇ ਬਚਾਣਾ ਤੁਰਨਾ ਪੈਣਾ ਇਹਨਾਂ ਕੋਈ ਆਪਣਾ オリジナル ਪਾਰਟੀ ਦਾ ਬੰਦਾ ਨਹੀਂ ਵੇਖੋ ਬਗਾਨੀਆਂ ਪਾਰਟੀਆਂ ਚੋਂ ਲਿਆ ਲਿਆ ਕਰਨ ਮੂਲ ਗਗਨ ਮਾਨ ਨੂੰ ਪੁੱਛੋ ਯਾਰ ਉਹ ਜਿਹੜਾ ਇੱਕ ਮਿੰਟ ਅਨਮੋਲ ਗਗਨ ਮਾਨ ਦੇ ਸਿਫਤ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਉਂਕਿ ਇਹ ਉਹਨਾਂ ਦਾ ਆਪਣਾ ਡਿਸੀਜਨ ਹੈ ਔਰ ਇੱਕ ਔਰਤ ਕਿਸੇ ਪ੍ਰਕਾਰ ਦੀ ਟਿੱਪਾ ਟਿੱਪਣੀ ਸਾਨੂੰ ਕਰਨੀ ਵੀ ਨਹੀਂ ਚਾਹੀਦੀ ਇਹ ਸਾਨੂੰ ਸਬਤ ਹੈ ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਚ ਸਭ ਕੁਝ ਠੀਕ ਨਹੀਂ ਹੈ ਔਰ ਨਾਲ ਹੀ ਇਹ ਕਹਿਣਾ ਚਾਹਣਾ ਹੈ ਕਿ ਸਰਕਾਰ ਦੇ 2 ਸਾਲ ਪਏ ਹੋਣ ਔਰ ਇਸ ਤਰ੍ਹਾਂ ਸਾਬਕਾ ਮੰਤਰੀ ਔਰ ਐਮਐਲਏ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਜਾਣ ਤੇ ਨਾਲ ਉਹ ਕਹਿਣ ਕਿ ਭਰੇ ਮਨ ਦੇ ਨਾਲ ਮੈਨੂੰ ਅੱਜ ਸੁਸਾ ਦੇਣਾ ਪੈ ਰਿਹਾ ਹੈ ਇਹ ਸਭ ਕੁਝ ਠੀਕ ਨਹੀਂ ਅੰਦਰ ਦੀ ਗੱਲ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਇਹ ਮੋਲ ਵੀ ਕਰ ਲੋ ਸਕਦੇ ਕਾਰਨ ਕੁਝ ਮੈਂ ਤੁਹਾਨੂੰ ਕਿਹਾ ਇਹ ਮੋਲ ਕਾ ਕੇ ਮਾਨ ਜੀ ਨੂੰ ਵੇਖ ਇੱਕ ਵਾਰ 골ਡਨ ਟੈਂਪਲ ਨੂੰ ਕਿੰਨਾ ਪਿਆਰ ਦੇਖਣ ਨੂੰ ਮਿਲਿਆ ਮਾਝੇ ਵਿੱਚ ਕੀ ਕਹਿਣਾ ਚਾਹੀਦਾ ਬਾਈ ਗਿੱਲ ਸਾਹਿਬ ਦਾ ਜਿਸ ਪ੍ਰਕਾਰ ਦਾ ਸੁਨਿੰਦਾ ਕੰਮ ਉਸੇ ਪ੍ਰਕਾਰ ਦਾ ਇਸ ਵਿਅਕਤੀ ਦਾ ਕੰਮ ਨਜ਼ਰ ਆਇਆ ਔਰ ਜਿਸ ਪ੍ਰਕਾਰ 45 46 ਦੀ ਡਿਗਰੀ ਦੇ ਵਿੱਚ ਪਸੀਨੇ ਦੇ ਵਿੱਚ ਇੰਨੇ ਤਾ ਦੇ ਅੰਦਰ ਕਿਸ ਸਰਕਾਰ ਪੱਟੀ ਹਲਕਾ ਜੋ ਲੋਕ ਉਮੜ ਕੇ ਆਏ ਮੈਂ ਮੈਂ ਆਪਣੀ ਕਾਂਗਰਸ ਦੇ ਵਰਕਰਾਂ ਨੂੰ ਪੱਤੀ ਦੇ ਲੋਕਾਂ ਨੂੰ ਸਲਾਮ ਕਰਦਾ ਏ ਔਰ ਜਿਸ ਪ੍ਰਕਾਰ ਇਹਨਾਂ ਨੇ ਮਾਲਾ ਚ پروਏ ਨੇ ਆਪਣੇ ਵਰਕਰ ਇਸ ਤੋਂ ਗੱਲ ਇਹ ਸਿੱਧ ਹੋ ਜਾਂਦੀ ਏ ਕਿ ਜਿਹੜਾ ਪੱਤੀ ਹਲਕਾ ਆਉਣ ਵਾਲੇ ਦਿਨਾਂ ਚ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਜਿੱਤੀ ਮੈਂ 골ਡਨ ਟੈਂਪਲ ਦੇ ਵਿੱਚ ਫੈਟ ਆ ਰਹੀ ਹੈ ਕਿਸ ਤਰ੍ਹਾਂ ਦੇਖੋ ਆਮ ਆਦਮੀ ਪਾਰਟੀ ਵੀ ਸਰਕਾਰ ਦੇਖੋ ਜਿਹੜੀ 골ਡਨ ਟੈਂਪਲ ਨੂੰ ਪਹਿਲੀ ਗੱਲ ਤਾਂ ਮੈਂ ਸਾਂਝੀ ਵਾਰਤਾ ਦਾ ਪ੍ਰਤੀਕ ਕਦੇ ਇਸ ਤਰ੍ਹਾਂ ਨਹੀਂ ਹੋਇਆ ਕੀ ਹਰ ਮੰਦਿਰ ਸਾਹਿਬ ਨੂੰ ਕਿਸੇ ਪ੍ਰਕਾਰ ਦੀ ਕੋਈ ਤਫ਼ਤੀਸ਼ ਮਿਲੀ ਹੋ? ਪਰ ਸਰਕਾਰਾਂ ਦੋਨੋਂ ਸੁੱਤੀਆਂ ਪਈਆਂ ਕੇਂਦਰ ਸਰਕਾਰ ਦਾ ਵੱਡਾ ਰੋਲ ਹੈ ਤੇ ਪੰਜਾਬ ਸਰਕਾਰ ਦਾ ਵੀ ਉਨਾ ਵੱਡਾ ਹੀ ਰੋਲ ਹੈ। ਦੋਨੇ ਸਰਕਾਰਾਂ ਦੋਨੇ ਸਰਕਾਰਾਂ ਦੀ ਇੰਟੈਲੀਜੈਂਸ ਦੋਨੇ ਸਰਕਾਰਾਂ ਦੀ ਸੀ ਸੀਆਈਡੀ ਦੋਨੇ ਸਰਕਾਰਾਂ ਦੀ ਰੌਅ ਏਜੰਸੀ ਐਨਆਈਏ ਇਹ ਫੇਲ ਹੁੰਦੀ ਨਜ਼ਰ ਆ ਰਹੀ ਹੈ ਕਿ ਹਰਮੰਦਰ ਸਾਹਿਬ ਸਾਡੇ ਪਿਓ ਦੇ ਘਰ ਨੂੰ ਇਸ ਤਰ੍ਹਾਂ ਦੀ ਧਮਕੀ ਤੇ ਈਮੇਲਜ਼ ਆ ਰਹੀਆਂ ਹਨ ਸ਼ਰਮ ਹੋਣੀ ਚਾਹੀਦੀ ਹੈ ਦੋਹਾਂ ਸਰਕਾਰਾਂ ਕਦੇ ਕਦੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਦੋਵੇਂ ਸਰਕਾਰਾਂ ਕਿਤੇ ਕੁਝ ਗੜਬੜ ਤਾਂ ਨਹੀਂ ਕਰਾ ਰਹੀਆਂ ਇਸ ਗੱਲ ਤੋਂ ਇਹ ਸ਼ੱਕ ਹੁੰਦਾ ਹੈ ਸੋ ਪਰ ਪੂਰਾ ਨਾ ਕੇਵਲ ਸਿੱਖ ਦੇਸ਼ ਦਾ ਕੋਈ ਵੀ ਵਿਅਕਤੀ ਕਿਸੇ ਵੀ ਜਾਤੀ ਦਾ ਹਰ ਮੰਦਰ ਸਾਹਿਬ ਨੂੰ ਸਾਂਝੀ ਵਾਰਤਾ ਦਾ ਪ੍ਰਤੀਕ ਵੇਖਦਾ ਹੈ ਸੋ ਇਹ ਕਤਨਾ ਕਰਮ ਦੀ ਨਿੰਦਾ ਕਰਦੇ ਜੋ ਅਸੀਂ ਸਾਰੇ ਉੱਥੇ ਨਕਮਸਟਕ ਹੁੰਦੇ ਆਂ ਔਰ ਸਾਡੇ ਪਿਓ ਦੇ ਘਰ ਨੂੰ ਕੋਈ ਖਤਰਾ ਨਹੀਂ ਹੋਣ ਵਾਲਾ ਜਿੱਥੇ ਪਿਓ ਦਾ ਅਸ਼ੀਰਵਾਦ ਹੈ ਤਰਨ ਤਰ ਚ ਬਾਈ ਇਲੈਕਸ਼ਨ ਆ ਰਹੀ ਕਿਸ ਤਰ੍ਹਾਂ ਦੇਖਦੇ ਹੋ ਜੀ ਕਿ ਅੱਜ ਇਹ ਸੰਵਿਧਾਨ ਬਚਾਓ ਰੈਲੀ ਕਰਦੇ ਪਏ ਨੇ ਪਰ ਸਭ ਤੋਂ ਪਹਿਲਾਂ ਇਹਨਾਂ ਦੇ ਲੰਬੇ ਸਮੇਂ ਦੇ ਰਾਜ ਦੇ ਵਿੱਚ ਸੰਵਿਧਾਨ ਦੇ ਨਾਲ ਛੇੜਛਾਲ ਇਹਨਾਂ ਦੀ ਸਰਕਾਰ ਨੇ ਕੀਤੀ ਆ ਉਨ ਮੈਨੂੰ ਦਾ ਪਤਾ ਨਹੀਂ ਜਾਂਦਾ ਤੁਸੀਂ ਦੱਸੋ ਜੱ태ਦਾਰ ਜੀ ਛੇੜਛਾੜ ਕਿਹੜੀ ਕੀਤੀ ਹੈ ਉਹਨਾਂ ਦੇ ਕਹਿਣ ਨਾਲ ਤਾਂ ਇਹ ਨਾ ਕੁਝ ਹੁੰਦਾ ਅਸੀਂ ਕੋਈ ਛੇੜਛਾੜ ਨਹੀਂ ਕੀਤੀ ਅਸੀਂ ਤਾਂ ਹੱਕ ਦਿੱਤੇ ਔਰ ਜੇ ਕੋਈ ਛੇੜਛਾੜ ਕੀਤੀ ਹੈ ਤੁਸੀਂ ਮੈਨੂੰ ਦੱਸੋ ਮੈਂ ਉਹਦਾ ਕੋਈ ਜਵਾਬ ਦੇਵਾਂਗਾ ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਕਿਸ ਤਰ੍ਹਾਂ ਦੇਖੋ ਜੀ ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ ਅੱਜ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ ਕੋਈ ਤਾਂ ਗੈਂਗਸਟਰਾਂ ਦਾ ਸਹਾਰਾ ਲੈ ਰਹੀ ਏ ਤੇ ਕੋਈ ਪਾਰਟੀ ਦੂਜੀ ਪਾਰਟੀ ਤੋਂ ਲਿਆਂਦੇ ਖਾਸ ਕਰਕੇ ਆਮ ਆਦਮੀ ਪਾਰਟੀ ਜਿੱਥੇ ਵੀ ਚੋਣਾਂ ਲੜ ਰਹੀ ਹੈ ਅੱਜ ਆਮ ਆਦਮੀ ਪਾਰਟੀ ਆਪਣੀ ਹੋਂਦ ਕਿਉਂ ਗਵਾ ਰਹੀ ਏ ਕਿ ਦੂਜੀਆਂ ਪਾਰਟੀਆਂ ਤੋਂ ਲੜੇ ਚੋਣ ਲੋਕਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਮੂਰਲੀ ਗਿਤਾਰ ਚ ਅੱਗੇ ਲਾ ਦੇਣਾ ਬੇਸ਼ੱਕ ਕਈ ਵਾਰੀ ਬਾਈ ਇਲੈਕਸ਼ਨ 'ਚ ਤਾਂ ਤੇਰਾ ਧੱਕੇਸ਼ਾਹੀ ਨਾਲ ਕੋਈ ਫਾਇਦਾ ਲੈ ਜਾਂਦਾ ਹੈ ਲੇਕਿਨ ਅਮੂਮਨ ਤੌਰ ਤੇ ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਸੋ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਬਾਈ ਇਲੈਕਸ਼ਨ ਹੈ ਅਸੀਂ ਸਿਰ ਜੋੜ ਕੇ ਲੜਾਂਗੇ ਔਰ ਮੈਨੂੰ ਲੱਗਦਾ ਕਿ ਸਫਲਤਾ ਪੂਰਵਕ ਇਹ ਇਲੈਕਸ਼ਨ ਸਾਡੇ ਵਾਸਤੇ ਰਹੇਗਾ ਔਰ ਜਿੱਤਾਂ ਦਾਦਾ ਸਾਹਿਬ ਇਹ ਤਾਂ ਕੀ ਸਰਕਾਰ ਆਉਣ ਤੇ ਕੀ ਅਸੀਮ ਦੀ ਤੇ ਭੁੱਕੀ ਦੀ ਖੇਤੀ ਹੋਏਗੀ ਇਹਦੇ ਤੇ ਪੂਰਨ ਵਿਚਾਰ ਕੀਤਾ ਜਾਊਗਾ ਕਿਉਂਕਿ ਸੈਂਟਰ ਦਾ ਵੀ ਇਹਦੇ ਵਿੱਚ ਰੋਲ ਰਹਿੰਦਾ ਹੈ ਪਰ ਹਾਂ ਮੇਰੇ ਮਨ ਦੇ ਵਿੱਚ ਇਹ ਗੱਲ ਹੈ ਕਿ ਮੈਂ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ ਇਹਰੇ ਤੇ ਗੱਲ ਆਵਾਜ਼ ਬੁਲੰਦ ਕਰਾਂ। ਪਾਂ ਜੋ ਆਲਟਰਨੇਟਿਵ ਦੇ ਬਾਰੇ ਪਰਚੇ ਦਰਜ ਕਰਨੇ, ਘਰ ਤੋੜਨੇ ਕਿ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਆਲਟੀਮੇਟਲੀ ਉਹਨੂੰ ਨਸ਼ੇ ਤੋਂ ਰਾਹਤ ਦਿਵਾਉਣੀ ਪਏਗੀ। ਰਾਹਤ ਛਡਾਉਣਾ ਪਏਗਾ ਨਸ਼ਾ। ਜਾਂ ਉਹ ਘੱਟ ਘੱਟ ਗੁਸ਼ੇ ਵਾਲੇ ਇੱਕ ਵਾਰੀ ਤਬਦੀਲ ਕਰਕੇ ਫਿਰ ਨਸ਼ਾ ਬੰਦ ਕਰਾਉਣਾ ਪਏਗਾ। ਲੇਕਿਨ ਆਦਰਵਾਇਜ਼ ਇਹਦਾ ਕੋਈ ਹੱਲ ਮੈਨੂੰ ਪੂਕਤਾ ਨਜ਼ਰ ਨਹੀਂ। ਸਰ ਸਰਕਮਜੀਤ ਜੀਆ ਦੇ ਤਾਂ ਵੀ ਰੇਡ ਹੈ। ਨਗਾਦਾਰ ਜਾਰੀ ਹੋ ਤੇ ਪਰ ਕਿਸੇ ਨਾ ਚੱਲੇ। ਕੋਈ ਰੇਡ ਨਹੀਂ ਗਈ। ਇਹ ਕਿਦੋਂ ਹੋਈ ਹੈ? ਅੱਜ ਮੈਨੂੰ ਇਸ ਬਾਰੇ ਜਾਣਕਾਰੀ। ਸਿੰਘ ਸਾਹਿਬ ਕਾਂਗਰਸ ਕੀ ਬਦਲਾਅ ਲਿਆਉਣ ਵਾਲੀ ਹੈ? ਤੁਹਾਨੂੰ ਅੱਜ ਦੱਸਿਆ ਨਾ ਪਾਸ਼ਨ ਦੇ ਵਿੱਚ। ਅਸੀਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ। ਅਸੀਂ ਐਵੇਂ ਹੀ ਜਿਹੜੀਆਂ ਨੌਕਰੀਆਂ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ। ਐਵੇਂ ਅਸੀਂ ਜਿੰਨੇ ਵੀ ਸਾਡੇ ਆਧਾਰੇ ਆ ਉਹਨਾਂ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਜਿੰਨਾ ਚਿਰ ਰਿਫਾਰਮਸ ਨਹੀਂ ਆਉਂਦੀ ਯਾਨੀ ਕਿ ਕਾਨੂੰਨਾਂ ਦੇ ਵਿੱਚ ਬਦਲਾਅ ਨਹੀਂ ਹੁੰਦਾ ਉਹਨਾਂ ਚਿਰ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਅਸੰਭਵ ਹੈ ਜੀ ਐਵੇਂ ਹੀ ਸਟੇਜ ਤੇ ਖੜ ਕੇ ਕਹਿ ਦੇਣਾ ਮੈਂ ਕਰ ਦੂੰਗਾ ਉਹ ਕਰ ਦੂੰਗਾ ਤੁਹਾਨੂੰ ਇੱਕ ਰੋਡ ਮੈਪ ਦੇਣਾ ਪਏਗਾ ਪੰਜਾਬ ਦੀ ਕਿਸਾਨੀ ਨੂੰ ਮੰਨ ਲਓ ਫਸਲੀ ਚੱਕਰ ਚੋਂ ਕੱਢਣੇ ਤਾਂ ਤੁਹਾਨੂੰ ਦੂਜੀਆਂ ਫਸਲਾਂ ਤੇ ਗਰੰਟੀ ਐਮਐਸਪੀ ਦੇ ਕੇ ਉਹਨਾਂ ਦੀਆਂ ਦੂਜੀਆਂ ਫਸਲਾਂ ਚੱਕਣੀਆਂ ਪੈਣੀਆਂ ਜੇ ਤੁਸੀਂ ਪਰ ਪ੍ਰਾਲੀ ਨੂੰ ਸਾੜਨ ਤੋਂ ਬੰਦ ਕਰਾਉਣਾ ਤਾਂ ਉਹਨਾਂ ਨੂੰ ਉਹੋ ਜਿਹੀਆਂ ਮਸ਼ੀਨਾ ਦੇ ਉਦੋਂ ਬਾਦੋਂ ਨਹੀਂ ਅੱਠਾ ਚੱਕਣ ਦਾ ਪ੍ਰਬੰਧ ਕਰਨਾ ਪਊਗਾ ਨਾਲ ਹੀ ਤੁਹਾਨੂੰ ਬਾਇਓਮਾਸ ਕੋਈ ਪlant ਲਗਾਉਣੇ ਪੈਣਗੇ ਮੇਰੇ ਕਹਿਣ ਦੇ ਮੈਂ ਇਸ ਤਰ੍ਹਾਂ ਤੁਹਾਨੂੰ ਮੁਕੰਮਲ ਇੱਕ ਰੋਡ ਮੈਪ ਨਵਾਂ ਦੇਣਾ ਪਏਗਾ